ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ, ਜੋ ਗੁਰੂ ਅਰਜਨ ਦੇਵ ਜੀ ਦੀ ਹੋਈ ਹੈ, ਇਸ ਦੇ ਪਹਿਲੀ ਪੌੜੀ ਦੇ ਆਪਾਂ ਅਰਥ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਅਸ਼ਟਪਦੀ ਆਉਂਦੀ ਹੈ। ਅਸ਼ਟਪਦੀ ਦਾ ਅਰਥ ਹੁੰਦਾ ਹੈ ਵੀ ਜਿਸ ਪੌੜੀ ਦੇ ਅੱਠ ਪਦੇ ਹੋਣ, ਅੱਠ ਪਦਿਆਂ ਵਾਲੀ ਅਸ਼ਟਪਦੀ। ਸੋ ਵਿਚਾਰ ਕਰਦੇ ਹਾਂ। ਸਤਿਗੁਰੂ ਜੀ ਬਚਨ ਕਰਦੇ ਹਨ, ਸਿਮਰਉ ਸਿਮਰ ਸਿਮਰ ਸੁਖ ਪਾਵੋ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰੋ ਜਿਹੜਾ ਸੁੱਖਾਂ ਦਾ ਦਾਤਾ ਹੈ, ਇਸ ਨੂੰ ਸਿਮਰਨ ਦੇ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਕਹਿੰਦੇ ਨੇ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰ ਕੇ ਆਪਣੇ ਸਰੀਰ ਦੇ ਦੁੱਖਾਂ ਨੂੰ, ਕਲੇਸ਼ਾਂ ਨੂੰ ਖਤਮ ਕਰ ਲਵੋ, ਝਗੜਿਆਂ ਦਾ ਨਿਵਾਰਨ ਕਰ ਲਵੋ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਸਿਮਰਉ ਜਾਸ ਬਿਸੰਭਰ ਏਕੈ। ਉਸ ਨੂੰ ਸਿਮਰੋ ਜਿਹੜਾ ਜਗਤ ਦਾ ਪਾਲਣਹਾਰ ਹੈ। ਵਿਸ਼ਵੰਭਰ ਦਾ ਅਰਥ ਹੈ ਉਹ ਪਰਮਾਤਮਾ ਜਿਹੜਾ ਹੈ ਜਗਤ ਦਾ ਪਾਲਣਹਾਰ ਹੈ। ਸਿਮਰੋ ਜਾਸ ਬਿਸੰਭਰ ਏਕੈ, ਇੱਕ ਪਰਮਾਤਮਾ ਨੂੰ ਸਿਮਰੋ ਜਿਹੜਾ ਸਾਰੇ ਜਗਤ ਦਾ ਪਾਲਣਹਾਰ ਹੈ। ਅੱਗੇ ਸਤਿਗੁਰੂ ਜੀ ਕਹਿੰਦੇ, ਨਾਮ ਜਪਤ ਅਗਣਤ ਅਨੇਕੈ। ਵੀ ਉਸ ਪਰਮਾਤਮਾ ਨੂੰ ਸਿਮਰੋ ਜਿਨ੍ਹਾਂ ਨੂੰ ਬਹੁਤ ਸਾਰੇ ਪਤਾ ਨਹੀਂ ਕਿੰਨੇ ਕੁ ਜਪਦੇ ਨੇ, ਕਿੰਨੇ ਕੁ ਚੇਤੇ ਕਰਦੇ ਨੇ। ਨਾਮ ਜਪਤ ਅਗਣਤ ਅਨੇਕੈ। ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਵੇਦ ਪੁਰਾਣ ਸਿਮਰਤ ਸੁਧਾਖਰ। ਵੀ ਵੇਦ ਤੇ ਪੁਰਾਣ ਤੇ ਸਿਮਰਤੀਆਂ ਵੀ ਉਸ ਪਰਮਾਤਮਾ ਨੂੰ ਦੱਸਣ ਦਾ, ਉਸ ਪਰਮਾਤਮਾ ਨੂੰ ਚੇਤੇ ਕਰਨ ਦਾ ਰਾਹ ਦੱਸਦੀਆਂ ਹਨ, ਇੱਕ ਅਕਾਲ ਪੁਰਖ ਨੂੰ। ਕੀਨੇ RAM ਨਾਮ ਇੱਕ ਆਖਰ। ਵੀ ਜਿਹੜਾ ਪਰਮਾਤਮਾ ਇੱਕ ਅਕਾਲ ਪੁਰਖ ਹੈ, ਉਸ ਨੂੰ ਵੇਦ ਵੀ ਕਹਿੰਦੇ ਨੇ, ਉਸ ਨੂੰ ਪੁਰਾਣ ਵੀ ਕਹਿੰਦੇ ਨੇ, ਉਸ ਨੂੰ ਸਿਮਰਤੀਆਂ ਵੀ ਕਹਿੰਦੀਆਂ ਨੇ, ਵੀ ਉਸ ਪਰਮਾਤਮਾ ਇੱਕ ਅਕਾਲ ਪੁਰਖ ਨੂੰ ਸਿਮਰਿਆ ਜਾਵੇ, ਚੇਤੇ ਕੀਤਾ ਜਾਵੇ। ਸਤਿਗੁਰੂ ਜੀ ਕਹਿੰਦੇ ਅੱਗੇ, ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਹਿੰਦੇ ਕਿਨਕਾ ਮਾਤਰ ਵੀ ਜਿਸ ਜੀਅ ਦੇ ਹਿਰਦੇ ਵਿੱਚ ਉਹ ਪਰਮਾਤਮਾ ਆ ਵਸਦਾ ਹੈ, ਜਿਸ ਨੂੰ ਚੇਤੇ ਆ ਜਾਂਦਾ ਹੈ, ਕਹਿੰਦੇ ਉਸ ਦੀ ਫਿਰ ਮਹਿਮਾ ਗਣੀ ਨਾ ਆਵੇ, ਉਸ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਤਾ ਕੀ ਮਹਿਮਾ ਗਣੀ ਨਾ ਆਵੇ। ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਕਾਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਾਖੀ ਦਾ ਅਰਥ ਹੁੰਦਾ ਏ ਚਾਹਵਾਨ, ਜਿਸ ਨੂੰ ਇੱਛਾ ਹੋਵੇ, ਜਿਸ ਨੂੰ ਆਸ ਹੋਵੇ। ਸਤਿਗੁਰੂ ਜੀ ਕਹਿੰਦੇ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਹਿੰਦੇ ਨੇ, ਮੈਨੂੰ ਉਹਨਾਂ ਦੀ ਸੰਗਤ ਵਿੱਚ ਖੜ੍ਹਾ ਕਰ ਦੇ ਜਿਹੜੇ ਤੇਰੇ ਦਰਸ਼ਨ ਦੀ ਦੀਦਾਰ ਨੂੰ ਚਾਹੁੰਦੇ ਨੇ, ਜਿਹਨਾਂ ਦੇ ਇਹ ਤੇਰੇ ਦਰਸ਼ਨ ਕਰਨ ਦੇ ਅੰਦਰ ਚਾਹਤ ਹੈ, ਇੱਛਾ ਹੈ, ਜਿਹੜੇ ਤੈਨੂੰ ਪਾਉਣਾ ਚਾਹੁੰਦੇ ਨੇ। ਕਹਿੰਦੇ ਮੈਨੂੰ ਉਹਨਾਂ ਦੀ ਸੰਗਤ ਵਿੱਚ ਖੜ੍ਹਾ ਕਰ ਦੇ ਤਾਂ ਜੋ ਮੇਰਾ ਨਾਨਕ ਦਾ ਜਿਹੜਾ ਹੈ ਇਸ ਤੋਂ ਪਾਰ ਉਤਾਰਾ ਹੋ ਸਕੇ, ਉਧਾਰ ਹੋ ਸਕੇ। ਸੋ ਇਹ ਪਾਵਨ ਪੌੜੀ ਦੇ ਅਰਥ ਸਨ। ਸੋ ਆਪਾਂ ਕੱਲ੍ਹ ਅਗਲੀ ਪੌੜੀ ਦੀ ਵਿਚਾਰ ਕਰਾਂਗੇ ਵੀ ਉਸ ਵਿੱਚ ਸਤਿਗੁਰੂ ਜੀ ਅਰਜਨ ਦੇਵ ਜੀ ਮਹਾਰਾਜ ਕੀ ਬਚਨ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।